Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਸੂਸਾਂ ਗੁਰਦੁਆਰੇ। ਅੱਜ ਸੰਗਰਾਂਦ ਹੈ ਤੇ ਗੁਰਦੁਆਰੇ ਚੱਲੇ ਆ। ਸ਼ਾਮ ਦਾ ਵੇਲਾ ਹੋ ਗਿਆ ਹੈ, 6, 6:30 ਹੋ ਗਏ ਆ ਤੇ ਨਾਲੇ ਫਤਿਹ ਦੇ ਮਾਮਾ ਮਾਸੀ ਆਏ ਸੀ, ਤਾਂ ਕਰਕੇ ਅਸੀਂ ਕਿਹਾ ਚਲੋ ਉਹਨਾਂ ਨੂੰ ਮੱਥਾ ਟਿਕਾ ਲਿਆਉਂਦੇ ਆ। ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ।
ਆ ਮੰਮੀ ਦੀ।
ਚੁੱਪ ਕਰ ਜਾ, ਤੈਨੂੰ ਰਾਹ ਦਾ ਜ਼ਿਆਦਾ ਪਤਾ ਹੈ। ਪ੍ਰਿੰਸ ਮਾਮੇ ਨੇ ਆਪੇ ਆ ਜਾਣਾ ਆ। ਨਿਕਲਣ ਦਾ ਰਸਤਾ ਉੱਥੇ ਹੈ ਨਾ ਸਿੱਧਾ। ਆਹ ਸਾਰੇ ਖੇਤ ਭਰੇ ਪਏ ਪਾਣੀ ਨਾਲ, ਕਿੱਦਾਂ ਮੀਂਹ ਦਾ ਹੀ ਪਾਣੀ ਆ ਨਾ ਇਹ।
ਉਹਦਾ ਪਾਣੀ ਦਾ ਮੂੰਹ ਵਾਲਾ ਮਾਰ
ਉਹ ਸਾਹਮਣੇ। ਸੰਗਰਾਂਦ ਕਰਕੇ ਸੰਗਤ ਕਾਫੀ ਆ ਤੇ ਉੱਥੇ ਹੀ ਆ ਗੁਰਦੁਆਰੇ ਆਉਣ ਡਏ ਆ।
ਚਲੀ ਹੋਣੀ ਪ੍ਰਿੰਸ ਮਾਮਾ ਘਰੇ ਹੋਣ ਡਿਆ। ਮਾਮਾ ਘਰੇ ਹੋਣ ਮਾਮੇ ਦੇ। ਮਾਮੇ ਨਾ ਕੇ ਮਾਮੇ ਘਰੇ ਨਾ ਕੇ ਮਾਮੇ ਘਰੇ ਨਾ ਕੇ ਨਾਣੇ ਨਾਣੇ।
ਕਿੱਦਾਂ ਇੱਥੇ ਠੰਡੀ ਜਿਹੀ ਹਵਾ ਹੁੰਦੀ ਹੈ ਨਾ, ਮੀਂਹ ਪਿਆ ਤਾਂ ਕਰਕੇ।
ਨਾ ਕੇ
ਲੰਗਰ ਚੱਲਣ ਡਿਆ।
ਆਹ ਤੇ ਕਿੱਦਾਂ ਟਰੈਕਟਰ ਟਰਾਲੀਆਂ ਆਏ ਆ, ਸੰਗਤ ਕਾਫੀ ਆ ਅੱਜ।
ਹਾਂ। ਮੋਟਰਸਾਈਕਲ ਬਾਹਰ ਲਾਉਣਾ ਪੈਣਾ।
ਬਾਹਰ ਹੀ ਲਾਉਣਾ ਪੈਣਾ ਵਾ ਇੱਥੇ। ਬੜੀ ਸੰਗਤ ਅੱਜ ਸੰਗਰਾਂਦ ਕਰਕੇ ਨਾ। ਕੱਲ੍ਹ ਵੀ ਹੋਣੀ ਐ ਏਦਾਂ ਹੀ, ਕੱਲ੍ਹ ਨੂੰ ਐਤਵਾਰ ਆ।
ਮੋਟਰਸਾਈਕਲ ਨਾ ਚੁੱਕਿਆ ਜਾਵੇ ਤਾਂ।
ਅਜੇ ਵੀ ਮੈਨੂੰ ਲੱਗਦਾ ਰੌਲਾ ਜਿਹਾ ਚੱਲਦਾ, ਮੁੱਕਿਆ ਨਹੀਂ। ਇੱਥੇ ਹੀ ਲਾ ਲੈਂਦੇ ਆ।
ਲਾਗੇ ਲਾ ਲਓ ਨਾਲ।
ਇਕੱਠੇ ਹੀ ਲਾ ਲਓ ਸਾਰੇ।
ਫਤਿਹ ਚੱਪੋ।
ਹਲੇ ਸਿੱਧਾ ਮੈਂ ਚੀਜੀ ਤੋਂ ਬਚਿਆ।
ਲੰਗਰ ਚੱਲਣ ਡਿਆ ਸੀ ਨਾ।
ਤਿਤ ਸਰਵਰ ਮੈਂ ਵਾਸਾ, ਜਿਤ ਕੂੜ ਮਨਾਉ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾਮ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਭਜ ਕੇਵਲ ਨਾਮ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਕਾਲ ਪਾਇ ਤੇ ਤਾਹਿ ਉਬਾਰਾ, ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ।
ਆਹ ਆ ਗਈ ਨਿਸ਼ਾਨ ਸਾਹਿਬ। ਚੱਲੀਏ ਹੁਣ?
ਹੋਰ।
ਚਲੋ ਫਤਿਹ ਚੱਲ, ਉਹ ਸਿੱਧਾ ਟੱਪ ਜੇ ਰਹਿੰਦੇ, ਹੁਣ ਨਾ ਪੈਰ ਭਿਉਵੀਂ। ਚੱਲ, ਇਹ ਵੀ ਲੱਗਦਾ ਉਹੀ ਰੌਲਾ ਹੀ ਆ ਗੁਰਦੁਆਰੇ ਦਾ। ਫਤਿਹ ਦਾ ਪ੍ਰੋਗਰਾਮ ਵੀ ਲੱਗਿਆ ਆ ਬਾਹਰ। ਫਤਿਹ। ਤੇਰਾ ਪ੍ਰੋਗਰਾਮ ਵੀ ਆ, ਉਹ ਦੇਖ।
ਪਾਪਾ ਵੀ ਉੱਤੇ ਲੱਗ ਲਿਆ ਤਾਂ ਐਸੀ ਨਾ ਐਸੀ ਖਾਣਾ।
ਆਈਸੀ ਆਈਸੀ ਹੈ ਨਹੀਂ, ਤੂੰ ਲਿਬੜ ਜਾਣਾ ਆ।
ਸੰਗਰਾਂਦ ਕਰਕੇ ਨਹੀਂ ਭੀੜਾ।
ਸੰਗਰਾਂਦ ਕਾ ਕੱਲ੍ਹ ਨੂੰ ਐਤਵਾਰ ਨੂੰ ਵੀ ਹੋਣੀ ਆ।
ਆਹ।
ਸੰਗਤ ਅਜੇ ਆਉਣ ਡਈ ਕਾਫੀ।
ਆ ਟਰਾਲੀ ਜਾਣ ਡਈ।
ਆਹੋ, ਆਹ ਟਰਾਲੀਆਂ।
ਆਹ ਸਿੱਧਾ।
ਅੱਜ ਸੰਗਰਾਂਦ ਕਰਕੇ ਵੀ ਦੂਰੋਂ ਵੀ ਸੰਗਤ ਆਈ। ਲੋ ਜੀ, ਕਾਫੀ ਪੈ ਗਿਆ ਹਨੇਰਾ ਤੇ ਹੁਣ ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਆਂ। ਤੇ ਹੁਣ ਮਿਲਾਂਗੇ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਬਾ ਜਵਾਹਰ ਦਾਸ ਜੀ ਗੁਰੂ ਘਰ ਬਾਰੇ ਪਹਿਲੋਂ ਵੀਡੀਓ ਪਾਈ ਆ, ਉਹਦੇ ਵਿੱਚ ਸਾਰਾ ਇਤਿਹਾਸ ਦੱਸਿਆ ਹੋਇਆ, ਜਾ ਕੇ ਤੁਸੀਂ ਚੈੱਕ ਕਰ ਸਕਦੇ ਆ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ।